ਖੇਡ ਰਹੇ ਨੇ। ਹਰਮਨ bullet ਦਾ ਪੇਚਾ ਪੈ ਗਿਆ।
ਓਏ bullet ਤੇ ਅਰਸ਼, ਅਰਸ਼ ਤੇ bullet, bullet ਭੱਜ ਗਿਆ, ਤਾੜੀਆਂ ਵੱਜਣਗੀਆਂ। ਜੇ ਜੱਫਾ ਲੱਗ ਗਿਆ ਕਮਾਲ ਹੋ ਜਾਣੀ ਹੈ। ਉਹ ਜੇ ਜੱਫਾ ਲੱਗ ਗਿਆ ਕਮਾਲ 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 ਕਮਾਲ, ਸਵਾਦ ਕਬੱਡੀ ਦਾ।
bullet ਖੀਰਾ ਦੇ ਦੇ ਵਧਾਈਆਂ ਮੇਜਰ ਨਿੱਕੇ ਨੂੰ, ਬੱਲੇ ਪ੍ਰਧਾਨ ਨੂੰ, ਗੁਰਪ੍ਰੀਤ ਗੁੱਲੀ ਨੂੰ ਤੇ ਆਸਟ੍ਰੇਲੀਆ ਵਾਲੇ ਚਮਕੌਰ ਚੌਧਰੀ ਨੂੰ। ਅੱਜ ਕਹਿੰਦੇ ਅਮਰੀਕਾ ਵਾਲੇ ਤੇਜੇ ਦੇ ਯਾਰਾਂ ਦਾ ਮੇਲਾ ਚੱਲਦਾ ਹੈ। ਬੰਟੀ ਟਿੱਬਾ ਤੇ ਜਲਾਲਪੁਰੀਆ ਪਾਲਾ ਦੋਨੋਂ।
ਕਬੱਡੀ ਭਾਰ ਹੈ ਆ, ਫੁੱਲੇ ਦੇ ਨਾਲ ਮੁਕਾਬਲਾ ਹੋ ਗਿਆ। ਮੱਖਣ ਮੱਖੀ ਮਾਝੇ ਵਾਲਾ, ਓਏ ਇੱਕ ਪਾਸੇ ਦਬਾਬੇ ਵਾਲਾ, ਓਏ ਕਰੂ ਕਮਾਲ। ਮਾਸਟਰ ਸਾਊਂਡ ਜੀ ਆ।
ਇਹ ਖੀਰਾਂ ਵਾਲੀ ਹੈ, ਇਹ ਥਾਰ ਗੱਡੀਆਂ ਦਾ ਜੇਤੂ ਹੈ। ਇਹ ਕੌਣ ਹੈ ਮੇਰੇ ਮਿੱਤਰੋ ਜਾਂਟੇ ਢੰਡੋਲੀ ਵਾਲਿਆ? ਤੁਰਾ ਮੇਰੇ ਨਾਲ ਤੁਰੇ ਪਰਛਾਵਾਂ ਜਿੰਦੇ ਮੇਰੀਏ। ਇੱਕ ਪਾਸੇ ਲੱਗਦਾ ਲੱਗਦਾ ਫਰਿਆਦ।
ਸਾਹਮਣੇ ਉਧਰ ਓ ਫਰਿਆਦ ਫਰਿਆਦ ਕਿ ਅੱਲਾਹੂ ਦਾ ਵਾਜਾ ਆਵੇ।
ਓਏ ਕੁੱਲੀ ਨੀ ਫਕੀਰ ਦੀ ਵਿੱਚੋਂ ਤੋਂ ਜਿੱਤੀ ਹੈ। ਜਿਉਣ ਜੋਗੇ ਨੇ ਵਰਲਡ ਕੱਪਾਂ ਚੋਂ ਟਰੈਕਟਰ ਜਿੱਤੇ ਹੈ, ਭਾਰਤੀ ਟੀਮ ਦੀ ਕਪਤਾਨੀ ਕੀਤੀ ਹੈ। ਸੁਰਖਪੁਰੀਆ ਯਾਦਾ ਵੀ ਪੁੱਜਿਆ ਹੋਇਆ ਹੈ। ਕਪਤਾਨ ਨੂੰ ਹਾਣ ਦੀ ਸਿੱਧਾ ਫੋਨ ਮਾਰਦਾ ਬੰਬੇ, ਤੁਸੀਂ ਹਟ ਜਾਓ ਮੈਡਮ ਜੀ, ਅਸੀਂ ਹੋਰ ਹਿਸਾਬ ਦੇ ਬੰਦੇ। ਸੁਰਖਪੁਰੀਆ ਯਾਦਾ ਕਪਤਾਨ ਤੇ ਜਲਾਲਪੁਰੀਆ ਪਾਲਾ ਕਪਤਾਨ। ਓਏ ਪੇਚਾ ਪੈ ਗਿਆ, ਪੈ ਗਿਆ ਸੋਹਣੇ ਸੱਜਣਾ ਦੇ ਨਾਲ ਇਹ ਦੋਨੇ।